ਉਹ ਲਾਗੂ ਕਰਨਗੇ ਕਾਨੂੰਨ ਵੈਰੀ ਕਾਲੇ, ਉਹ ਲੋਕੋ ਕੁਰਲਾਇਆ ਕਰੋਗੇ, ਉਹ ਲਾਗੂ ਕਰਨਗੇ। ਮੰਗਾਂ ਲਾਗੂ ਕਰੋ। ਕੇਂਦਰ ਦੀ ਜਾਬਰ ਹਕੂਮਤ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦੇ ਬਾਰਡਰਾਂ ਤੇ ਸੰਘਰਸ਼ ਕੀਤਾ ਜਾ ਰਿਹਾ ਹੈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਨਵੀਆਂ ਮੰਗਾਂ ਲਾਗੂ ਕਰੋ, ਨਵੀਆਂ ਮੰਗਾਂ ਲਾਗੂ ਕਰੋ, ਐਮਐਸਪੀ ਕਾਨੂੰਨ ਦੀ ਗਾਰੰਟੀ ਕਰੋ, ਐਮਐਸਪੀ ਕਾਨੂੰਨ ਦੀ ਗਾਰੰਟੀ ਕਰੋ। ਕਲਾ ਨਾਰੇ ਹੋ ਹੋ ਗਏ ਡੈਰੀਆਂ ਦੇ ਕਿੰਨੇ ਮੰਦੇ ਹਾਲ, ਹੋ ਦੁੱਧ ਪੈਦਾ ਹੁੰਦਾ ਕੈਮੀਕਲਾਂ ਨਾਲ, ਹੋ ਜਿਹਨੂੰ ਪੀ ਕੇ ਲੱਖਾਂ ਲੱਗੇ ਨੀ ਬਿਮਾਰੀ। ਕਰਨਗੇ ਕਾਨੂੰਨ ਵੈਰੀ ਕਾਲੇ, ਹੋ ਲੋਕੋ ਕੁਰਲਾਇਆ ਕਰੋਗੇ, ਹੋ ਤੁਹਾਡੇ ਖੇਤ ਮੁਰਦਾਬਾਦ, ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਐਮਐਸਪੀ ਕਾਨੂੰਨ ਲਾਗੂ ਕਰੋ, ਐਮਐਸਪੀ ਕਾਨੂੰਨ ਲਾਗੂ ਕਰੋ।
ਮੈਂ ਰਿੰਕੂ ਮੂਣਕ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸਾਡੀ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਲਾਕ ਪੱਧਰੇ ਵੱਡੇ ਇਕੱਠ ਕਰਕੇ ਜਿਹੜੀਆਂ ਜਥੇਬੰਦੀਆਂ ਦੋ ਫੋਰਮਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਲਗਾਤਾਰ ਦਸ ਮਹੀਨਿਆਂ ਤੋਂ ਸੰਘਰਸ਼ ਕਰ ਰਹੀਆਂ ਨੇ, ਪਰ ਇੱਥੇ ਦੀ ਜਾਬਰ ਮੋਦੀ ਸਰਕਾਰ ਮੰਨਾ ਮੰਗਾਂ ਮੰਨਣ ਦੀ ਬਜਾਏ ਉਹਨਾਂ ਨਾਲ ਗੱਲ ਵੀ ਕਰਨ ਨੂੰ ਤਿਆਰ ਨਹੀਂ ਹੈਗੀ। ਪਿਛਲੇ ਯਾਨੀ ਕਿ ਫਰਵਰੀ ਦੇ ਵਿੱਚ ਉੱਥੇ ਇੱਕ ਨੌਜਵਾਨ ਮੁੰਡਾ ਜਿਹੜਾ ਉਹਨੇ ਸ਼ਹੀਦ ਕੀਤਾ ਸੀ ਹਰਿਆਣਾ ਪੁਲਿਸ ਨੇ ਸਿੱਧੀ ਗੋਲੀ ਮਾਰ ਕੇ, ਤੇ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕ ਰਹੀ ਹੈਗੀ।
ਚਾਹੇ ਉਹ ਜੋਗਿੰਦਰ ਉਗਰਾਹਾਂ ਹੋਵੇ, ਚਾਹੇ ਉਹ ਰਾਜੇਵਾਲ ਹੋਵੇ, ਚਾਹੇ ਉਹ ਦੂਜਾ ਹੋਵੇ, ਲੇਕਿਨ ਉਹਨਾਂ ਦਾ ਅੱਜ ਜੋ ਪੰਜਾਬ ਬੰਦ ਕਾਲ ਸੀ ਉਹਦੇ ਵਿੱਚ ਸਾਥ ਕਿਉਂ ਨਹੀਂ?
ਦੇਖੋ, ਹਰੇਕ ਜਥੇਬੰਦੀ ਦਾ ਮੰਗਾਂ ਤੇ ਸਾਡਾ ਕਿਸੇ ਜਥੇਬੰਦੀ ਦਾ ਕੋਈ ਰੌਲਾ ਨਹੀਂ, ਮੰਗਾਂ ਤੇ ਸਾਡੀ ਸਾਰਿਆਂ ਦੀ ਸਹਿਮਤੀ ਹੈ, ਪਰ ਲੜਨ ਦਾ ਹਰੇਕ ਦਾ ਅੱਡੋ ਅੱਡ ਤਰੀਕਾ ਹੋ ਸਕਦਾ ਹੈ। ਕੋਈ ਰੇਲਾਂ ਰੋਕ ਸਕਦੇ ਨੇ, ਕੋਈ ਸੜਕਾਂ ਰੋਕ ਸਕਦੇ ਨੇ, ਕੋਈ ਅਰਥੀ ਫੂਕ ਸਕਦੇ ਨੇ ਸਰਕਾਰ ਦੀ, ਪਰ ਉਹਨਾਂ ਦੇ ਜਿਹੜੇ ਪੰਜਾਬ ਬੰਦ ਦੀ ਪੂਰੀ ਤਰ੍ਹਾਂ ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ। ਲੜਨ ਦਾ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਜਥੇਬੰਦੀ ਇੱਕ ਕਾਲ ਦੇਵੇ ਉਹੀ ਕਾਲ ਲਾਗੂ ਕੀਤੀ ਜਾਵੇ। ਕੋਈ ਡੀਸੀ ਦਫ਼ਤਰ ਵੀ ਬੈਠ ਸਕਦੇ ਨੇ, ਕੋਈ ਐਸਡੀਐਮ ਦਫ਼ਤਰ ਵੀ ਬੈਠ ਸਕਦੇ ਨੇ। ਐਸੇ ਤਰ੍ਹਾਂ ਸਾਡੀ ਜਥੇਬੰਦੀ ਯਾਨੀ ਕਿ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੀ ਹੈ ਤੇ ਹੋਰ ਵੱਖ-ਵੱਖ ਜਥੇਬੰਦੀਆਂ ਅੱਡੋ ਅੱਡ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ।
ਲੱਗਦਾ ਨਹੀਂ ਜੇਕਰ ਇਹ ਇਕੱਠਾ ਹੁੰਦਾ ਤਾਂ ਅੰਦੋਲਨ ਕੁਝ ਹੋਰ ਹੋਣਾ ਸੀ?
ਦੇਖੋ, ਅਸੀਂ ਤਾਂ ਇਸ ਤਾਂ ਕੋਈ ਦੋ ਰਾਏ ਨਹੀਂ, ਜੇ ਸਾਰੇ ਇਕੱਠੇ ਹੋ ਕੇ ਲੜਦੇ ਨੇ, ਏਕਤਾ ਤਾਂ ਬਲ ਹੁੰਦਾ, ਪਰ ਠੀਕ ਹੈ, ਜਿਵੇਂ ਲੋਕ ਦਿੱਲੀ ਦੇ ਵਿੱਚ ਵੀ ਐਂ ਚੱਲਿਆ ਸੀ, ਪਹਿਲਾਂ ਕੋਈ ਖਨੌਰੀ ਬਾਅਦ ਚ, ਖਨੌਰੀ ਤੋਂ ਕੋਈ ਬਾਅਦ ਚ ਦਿੱਲੀ ਗਿਆ, ਕੋਈ ਦਸ ਦਿਨ ਬਾਅਦ ਚ ਗਿਆ, ਕੋਈ ਪਹਿਲਾਂ ਵਗ ਗਿਆ। ਹੌਲੀ ਹੌਲੀ ਜਾ ਕੇ ਜਦੋਂ ਘੋਲ ਭਖਦੇ ਹੁੰਦੇ ਨੇ, ਇਸ ਗੱਲ ਤੇ ਆਊਗੀ, ਲੋਕ ਇਕੱਠੇ ਹੋਣਗੇ, ਕਿਉਂਕਿ ਜਿੱਡੀ ਵੱਡੀ ਲੜਾਈ ਹੈ, ਸੰਯੁਕਤ ਕਿਸਾਨ ਮੋਰਚੇ ਦਾ ਮੰਨਣਾ ਹੈ ਵੀ ਕੱਲੀਆਂ ਪੰਜਾਬ ਦੀਆਂ ਜਥੇਬੰਦੀਆਂ ਨਾਲ ਨਹੀਂ ਸਰਨਾ ਹੈਗਾ, ਪੂਰੀ ਹਿੰਦੁਸਤਾਨ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ। ਸਾਡਾ ਤਾਂ ਇੱਥੇ ਤੱਕ ਮੰਨਣਾ ਹੈ ਵੀ ਜਦੋਂ ਤੱਕ ਕੁੱਲ ਕਿਰਤੀ ਲੋਕ ਲੜਨ ਵਾਲੇ ਸੜਕਾਂ ਤੇ ਨਹੀਂ ਆਉਂਦੇ, ਉਦੋਂ ਤੱਕ ਇਹ ਜਾਬਰ ਮੋਦੀ ਸਰਕਾਰ ਨੂੰ ਨਹੀਂ ਝੁਕਾਇਆ ਜਾ ਸਕਦਾ ਹੈਗਾ।
ਕਿਸਾਨ ਚਾਹੇ ਸ਼ੰਭੂ ਬਾਰਡਰ ਤੇ ਬੈਠਾ, ਚਾਹੇ ਖਨੌਰੀ ਬਾਰਡਰ ਤੇ ਬੈਠਾ, ਲੇਕਿਨ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਜਥੇਬੰਦੀ ਨਾਲ ਨਹੀਂ ਰਲ ਰਹੀ, ਫਿਰ ਬਾਅਦ ਚ ਭੋਗਾਂ ਤੇ ਆਉਣ ਦਾ ਕੀ ਫਾਇਦਾ?
ਦੇਖੋ, ਇਹ ਪੈਸੇ ਉਹਨਾਂ ਦਾ ਜੇ ਉਹਨਾਂ ਨੇ ਕਿਹਾ, ਅਸੀਂ ਤਾਂ ਨਹੀਂ ਸੁਣਿਆ, ਜੇ ਉਹਨਾਂ ਨੇ ਕਿਹਾ ਤਾਂ ਇਹ ਗੱਲ ਠੀਕ ਨਹੀਂ ਹੈਗੀ, ਕਿਉਂਕਿ ਅਸੀਂ ਦੁੰਨੇਵਾਲ ਦੇ ਵਿੱਚ, ਬਠਿੰਡੇ 'ਚ ਜਦੋਂ ਉੱਥੇ ਮਤਲਬ ਕਿ ਭਾਰਤ ਮਾਲਾ ਸੜਕ ਨਿਕਲ ਰਹੀ ਸੀ, ਉੱਥੇ ਸਾਡੀ ਜਥੇਬੰਦੀ ਦੇ ਉੱਪਰ ਗੋਲੇ ਸਿੱਟੇ ਗਏ, ਰਬੜ ਦੀਆਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਸਾਡੇ ਕਿਸਾਨ ਬਹੁਤ ਜ਼ਖਮੀ ਹੋਏ। ਜੇ ਅਸੀਂ ਇਸ ਗੱਲ ਦਾ ਰੋਸ ਕਰੀਏ।